ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਹੜੀ ਸਥਿਤੀ ਹੈ ਬਹੁਤ ਜ਼ਿਆਦਾ ਨਾਜ਼ੁਕ ਹੋਈ ਵੀ ਹੈ, ਪਰ ਹਜੇ ਤੱਕ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਕੋਈ ਵੀ ਵਿੱਤੀ ਸਹਾਇਤਾ ਜਿਹੜੀ ਆਮ ਲੋਕਾਂ ਦੇ ਲਈ ਕੋਈ ਇਸ ਤਰ੍ਹਾਂ ਦਾ ਬਿਆਨ ਹਜੇ ਤੱਕ ਭਗਵੰਤ ਮਾਨ ਵੱਲੋਂ ਨਹੀਂ ਦਿੱਤਾ ਗਿਆ। ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕ ਹੀ ਜਦੋਂ ਮੁਸੀਬਤ ਆਉਂਦੀ ਆ ਤਾਂ ਉਦੋਂ ਖੜ੍ਹਦੇ ਨੇ। ਅੱਜ ਸਥਿਤੀ ਇਸ ਤਰ੍ਹਾਂ ਇੰਨੀ ਮਤਲਬ ਨਾਜ਼ੁਕ ਹੋਈ ਵੀ ਹੈ, ਘਰਾਂ ਦੇ ਘਰ ਢਹਿ ਚੁੱਕੇ ਨੇ, ਲੱਖਾਂ ਕਰੋੜਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ। ਔਰ ਦੂਜੇ ਪਾਸੇ ਦੇਖੋ ਜਿਹੜੇ ਪੰਜਾਬ ਦੇ ਵਿੱਚ ਪੱਤਰਕਾਰ ਨੇ, ਜਾਗਦੀ ਜ਼ਮੀਰ ਵਾਲੇ ਜਿਹੜੇ ਪੱਤਰਕਾਰ ਨੇ, ਜਿਹੜੇ ਸਾਰੀ ਕਵਰੇਜ ਕਰ ਰਹੇ ਨੇ। ਬਹੁਤ ਸਾਰੇ ਪੱਤਰਕਾਰਾਂ ਨੇ ਤਾਂ ਇਹ ਵੀ ਇਹ ਤੱਕ ਵੀ ਕਹਿ ਦਿੱਤਾ ਕਿ ਜਿਹੜੀ ਸਾਡੀ ਕੋਈ ਇੱਕ ਮਹੀਨੇ ਦੀ ਜਿੰਨੀ ਵੀ ਸੋਸ਼ਲ ਮੀਡੀਆ ਤੋਂ ਕਮਾਈ ਹੋਊਗੀ, ਉਹ ਅਸੀਂ ਸਾਰੀ ਜਿਹੜੇ ਹੜ੍ਹ ਹੜ੍ਹ ਪੀੜਤ ਪਰਿਵਾਰ ਨੇ, ਇਹ ਸਾਰੀ ਕਮਾਈ ਅਸੀਂ ਉਹਨਾਂ ਨੂੰ ਦੇ ਦਾਂਗੇ। ਤਾਂ ਉੱਥੇ ਹੀ ਅੱਜ ਦੇਖੀਏ ਤਾਂ ਗੁਰਚੇਤ ਚਿੱਤਰਕਾਰ ਨੇ ਵੀ ਨਿਸ਼ਾਨਾ ਬੰਨ੍ਹ ਦਿੱਤਾ ਗੋਦੀ ਮੀਡੀਆ 'ਤੇ। ਗੁਰਚੇਤ ਚਿੱਤਰਕਾਰ ਕਮੇਡੀਅਨ ਕਲਾਕਾਰ, ਇੱਕ ਮਤਲਬ ਨਾਮ ਦੇ ਮੁਹਤਾਜ ਨੇ, ਜਾਣਦੇ ਨੇ ਕਮੇਡੀ ਕਲਾਕਾਰ ਨੂੰ। ਗੁਰਚੇਤ ਚਿੱਤਰਕਾਰ ਨੇ ਨਿਸ਼ਾਨਾ ਬੰਨ੍ਹਿਆ ਕਿ ਅੱਜ ਉਹ ਗੋਦੀ ਮੀਡੀਆ ਕਿੱਥੇ ਹੈ। ਨਿਸ਼ਾਨਾ ਬੰਨ੍ਹਿਆ ਕਿ ਜਿਹੜੇ ਆਜ ਤੱਕ, ਜੀ ਨਿਊਜ਼ ਅਤੇ ਹੋਰ ਜਿਹੜੇ ਗੋਦੀ ਮੀਡੀਆ ਵਰਗੇ ਆ, ਜਿਨ੍ਹਾਂ ਨੂੰ ਕਿਸਾਨ ਅਸੀਂ ਜਦੋਂ ਧਰਨੇ 'ਤੇ ਬੈਠੇ ਸੀ ਉਹਨਾਂ ਨੂੰ ਆਤੰਕਵਾਦੀ ਲੱਗਦੇ ਹੁੰਦੇ ਸੀ, ਖਾਲਿਸਤਾਨੀ ਲੱਗਦੇ ਹੁੰਦੇ ਸੀ, ਅਤੇ ਅੱਜ ਜਦੋਂ ਉਹਨਾਂ ਕਿਸਾਨਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਹਰ ਇੱਕ ਚੀਜ਼ ਉਹਨਾਂ ਦੀ ਰੁੜ ਗਈ ਹੈ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ, ਮੱਝਾਂ ਗਾਵਾਂ ਤੱਕ ਮਰ ਚੁੱਕੀਆਂ ਨੇ, ਅਤੇ ਅੱਜ ਉਹ ਗੋਦੀ ਮੀਡੀਆ ਕਿਉਂ ਨਿਊਜ਼ ਨਹੀਂ ਦਿਖਾ ਰਿਹਾ ਇਹ ਚੀਜ਼? ਉਦੋਂ ਖਾਲਿਸਤਾਨੀ ਦੀਂਹਦੇ ਸੀ, ਆਤੰਕਵਾਦੀ ਦੀਂਹਦੇ ਸੀ ਕਿਸਾਨ ਜਦੋਂ ਧਰਨੇ 'ਤੇ ਬੈਠੇ ਸੀ, ਅਤੇ ਅੱਜ ਜਿਹੜਾ ਐਡਾ ਭਾਰ ਪੰਜਾਬ ਦੇ ਲੋਕਾਂ 'ਤੇ ਪੈ ਰਿਹਾ, ਘਰਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਅਤੇ ਅੱਜ ਉਹਨਾਂ ਨੂੰ ਕਿਉਂ ਨਹੀਂ ਦਿਖ ਰਿਹਾ? ਅੱਜ ਕਿਉਂ ਨਹੀਂ ਨਿਊਜ਼ ਚਲਾਈ ਜਾ ਰਹੀ ਗੋਦੀ ਮੀਡੀਆ ਵੱਲੋਂ? ਕੀ ਜਿਹੜਾ ਭਾਰਤ ਹੈ, ਕੀ ਉਹ ਪੰਜਾਬ ਨੂੰ ਆਪ ਦਾ ਹਿੱਸਾ ਮੰਨਦਾ ਨਹੀਂ? ਇਹ ਗੁਰਚੇਤ ਚਿੱਤਰਕਾਰ ਨੇ ਟਿੱਪਣੀ ਕੀਤੀ ਹੈ ਕਿ ਕੇਂਦਰ ਸਰਕਾਰ ਵੱਲੋਂ ਵੀ ਹਜੇ ਤੱਕ ਕੋਈ ਮੁਆਵਜ਼ਾ ਜਾਂ ਪੰਜਾਬ ਦੇ ਲਈ ਕੋਈ ਮਦਦ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਬਿਆਨ ਸਾਹਮਣੇ ਨਹੀਂ ਆਇਆ। ਪੰਜਾਬ ਦੇ ਪੱਤਰਕਾਰ ਖੜ੍ਹੇ ਨੇ ਅੱਜ ਵੀ, ਜਿਹੜੇ ਸਾਰੀ ਕਵਰੇਜ ਕਰ ਰਹੇ ਨੇ, ਆਪਦੀ ਇੱਕ ਮਹੀਨੇ ਦੀ ਜਿੰਨੀ ਵੀ ਸੋਸ਼ਲ ਮੀਡੀਆ ਤੋਂ ਕਮਾਈ ਹੋਊਗੀ ਸਾਰੀ ਹੜ੍ਹ ਪੀੜਤਾਂ ਦੇ ਲਈ ਦਾਨ ਕਰਨਗੇ, ਅਤੇ ਹੋਰ ਵੀ ਬਹੁਤ ਸਾਰਾ ਦਾਨ ਆ ਹਰ ਇੱਕ ਜਗ੍ਹਾ ਤੋਂ ਆ ਰਿਹਾ। ਸਿੰਗਰ, ਐਕਟਰ ਸਾਰੇ ਇਸ ਦੇ ਵਿੱਚ ਆਪਣੀ ਕਮਾਈ ਦਾ ਹਿੱਸਾ ਪਾ ਰਹੇ ਨੇ। ਜਿਵੇਂ ਬੱਬੂ ਮਾਨ ਨੇ ਵੀ ਇੱਕ ਸ਼ੋਅ ਦੀ ਆਪਦੀ ਸਾਰੀ ਜਿਹੜੀ ਇਨਕਮ ਸੀ, ਇੱਕ ਸ਼ੋਅ ਦੀ ਇਨਕਮ ਸੀ, ਉਹ ਵੀ ਹੜ੍ਹ ਪੀੜਤਾਂ ਨੂੰ ਦੇ ਦਿੱਤੀ। ਰਣਜੀਤ ਬਾਵਾ ਨੇ ਵੀ ਦੇ ਦਿੱਤੀ, ਗਿੱਪੀ ਗਰੇਵਾਲ, ਕਰਨ ਔਜਲਾ, ਠੀਕ ਹੈ, ਸਾਰੇ ਮਤਲਬ ਆਪਦੀ ਸਹਾਇਤਾ ਦੇ ਰਹੇ ਨੇ ਪੰਜਾਬ ਨੂੰ ਸ ਠੀਕ ਕਰਨ ਦੇ ਲਈ ਕਿ ਜਿਹੜੇ ਹੜ੍ਹਾਂ ਹੜ੍ਹ ਪੀੜਤ ਨੇ, ਜਿੰਨਾ ਨੁਕਸਾਨ ਹੋਇਆ, ਸਾਰੇ ਇਸ ਵਿੱਚ ਆਪਦੀ ਮਿਹਨਤ ਦਾ ਸਹਿਯੋਗ ਆ ਜਿਹੜੇ ਪਾ ਰਹੇ ਨੇ। ਜਸਵੀਰ ਜੱਸੀ ਜੀ, ਸਿੰਗਰ, ਉਹ ਵੀ ਲਗਾਤਾਰ ਜਦੋਂ ਦੀਆਂ ਹੜ੍ਹ ਦੀਆਂ ਪ੍ਰੋਬਲਮਾਂ ਆਈਆਂ ਨੇ, ਵੱਡੀਆਂ ਸਮੱਸਿਆ ਜਦੋਂ ਦੀ ਚੱਲ ਰਹੀ ਹੈ ਇਹ, ਉਦੋਂ ਤੋਂ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਐ ਮੰਨ ਲਓ ਮੀਟਿੰਗ ਤੌਰ 'ਤੇ ਜਿਹੜੇ ਉਹਨਾਂ ਦੇ ਨਾਲ ਲਿੰਕ ਨੇ ਸਾਰੇ ਬੰਦੇ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਜਿੱਥੇ ਲੋੜ ਆ ਸੇਵਾ ਪਹੁੰਚਾਉਣ ਦੀ, ਉੱਥੇ ਲਗਾਤਾਰ ਸੇਵਾ ਪਹੁੰਚਾਈ ਜਾ ਰਹੀ ਹੈ। ਪੰਜਾਬ ਅੱਜ ਬੜੀ ਨਾਜ਼ੁਕ ਸਥਿਤੀ ਦੇ ਵਿੱਚੋਂ ਅੱਜ ਲੰਘ ਰਿਹਾ ਹੈ। ਬਹੁਤ ਔਖਾ ਸਮਾਂ ਅੱਜ ਪੰਜਾਬ ਦੇਖ ਰਿਹਾ ਹੈ ਕਿ ਕਿੰਨਾ ਹੀ ਨੁਕਸਾਨ ਆ ਜਿਹੜਾ ਹੋ ਚੁੱਕਿਆ। ਇਹ ਲਾ ਲਓ, ਇਹ ਦਸ ਵੀਹ ਸਾਲ ਪਿੱਛੇ ਜਾਣ ਵਾਲੀ ਗੱਲ ਹੋ ਜਾਂਦੀ ਹੈ। ਨਾਕਾਮੀਆਂ ਕਿਹਨਾਂ ਦੀਆਂ? ਸਰਕਾਰਾਂ ਦੀਆਂ, ਜਿਹੜੀਆਂ ਪਹਿਲਾਂ ਰਹਿ ਚੁੱਕੀਆਂ ਸਰਕਾਰਾਂ, ਜਿਹੜੀ ਮੌਜੂਦਾ ਸਰਕਾਰ ਆ। ਆਏ ਸਾਲ ਹੜ੍ਹ ਆਉਂਦੇ ਨੇ, ਪਰ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਸਾਰੇ ਆਪਦੀਆਂ ਰੋਟੀਆਂ ਗਰਮ ਕਰਨ ਨੂੰ ਫਿਰਦੇ ਨੇ ਕਿ ਸਾਡੀ ਰੋਟੀ ਗਰਮ ਹੋ ਜੇ, ਸਾਡੇ ਘਰ ਦੀ ਰੋਟੀ ਜਲਦੀ ਹੋ ਜੇ। ਕਿ ਇਹ ਚੀਜ਼ਾਂ ਆਏ ਸਾਲ ਆਉਂਦੀਆਂ ਰਹਿਣਗੀਆਂ, ਪਰ ਚੰਗੀ ਤਰ੍ਹਾਂ ਧਿਆਨ ਨਹੀਂ ਦਿੱਤਾ ਜਾਂਦਾ। ਇਹ ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀ ਹੈ।